ਬੋਲਣਾ ਸੀ ਨਾ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਹਿ। ਸਾਧ ਸੰਗਤ ਜੀ, ਆਪਾਂ ਜੋ ਲੜੀ ਚਲਾਈ ਹੈ ਸਿਮਰਨ ਕਰਨ ਦੀ, ਵਾਹਿਗੁਰੂ ਗੁਰਮੰਤਰ ਦ੍ਰਿੜ ਕਰਨ ਦੀ, ਉਸ ਨੂੰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਆਪਣੇ ਸੱਜਣਾ ਮਿੱਤਰਾਂ, ਪਿਆਰੇ ਦੋਸਤਾਂ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਗੁਰਮੰਤਰ ਦੇ ਵਿੱਚ ਦ੍ਰਿੜ ਹੋ ਸਕਣ। ਠੀਕ ਹੈ ਜੀ। ਸੋ ਵਾਹਿਗੁਰੂ ਗੁਰਮੰਤਰ ਨੂੰ ਆਪਾਂ ਦ੍ਰਿੜ ਕਰਨ ਲਈ ਹੁਣ ਸ਼ੁਰੂ ਕਰ ਰਹੇ ਹਾਂ। ਸੋ ਸਾਰਿਆਂ ਨੂੰ ਇੱਕ ਬੇਨਤੀ ਹੈ ਵੀ ਸਾਰੇ ਚੌਂਕੜੀ ਮਾਰ ਕੇ ਜਾਂ ਕੁਰਸੀ ਦੇ ਉੱਪਰ ਆਪਣੀ ਜੋ ਹੈ ਰੀੜ੍ਹ ਦੀ ਹੱਡੀ ਹੈ ਜੋ ਆਪਾਂ ਬਿਲਕੁਲ ਸਿੱਧੇ ਹੋ ਕੇ ਬੈਠ ਜਾਣਾ, ਤਾਂ ਜੋ ਕੀ ਹੈ ਆਪਣੇ ਸਵਾਸ ਦੇ ਅੰਦਰ ਆਉਣ ਜਾਣ ਦੀ ਕੋਈ ਵੀ ਜੋ ਹੈ ਪ੍ਰੋਬਲਮ ਨਾ ਹੋਵੇ, ਸਹੀ ਹੋ ਜਾਵੇ। ਆਪਾਂ ਸਿੱਧੇ ਹੋ ਕੇ ਬੈਠ ਜਾਣਾ। ਠੀਕ ਹੈ ਜੀ। ਹੁਣ ਆਪਾਂ ਵਾਹਿਗੁਰੂ ਗੁਰਮੰਤਰ ਦ੍ਰਿੜ ਕਰਨਾ ਹੈ। ਸੋ ਸਾਰਿਆਂ ਨੇ ਨਾਲ ਨਾਲ ਜਪਣ ਦੀ ਕੋਸ਼ਿਸ਼ ਕਰਨੀ ਹੈ ਤੇ ਜਿਵੇਂ ਜਿਵੇਂ ਆਪਾਂ ਪਾਠ ਕਰਾਂਗੇ, ਪਹਿਲਾਂ ਆਪਾਂ ਉੱਚੀ ਬੋਲਾਂਗੇ, ਪਹਿਲਾਂ ਹੌਲੀ ਬੋਲਾਂਗੇ, ਫਿਰ ਥੋੜ੍ਹਾ ਉੱਚੀ ਬੋਲਾਂਗੇ, ਫਿਰ ਉਸ ਤੋਂ ਬਾਅਦ ਹੋਰ ਉੱਚੀ ਬੋਲਾਂਗੇ, ਫਿਰ ਯਕਦਮ ਹੌਲੀ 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 ਕਰਕੇ ਮਨ ਦੇ ਅੰਦਰ ਸ਼ਾਂਤ ਹੋ ਕੇ ਮਨ ਦੇ ਅੰਦਰ ਸਿਮਰਨ ਕਰਾਂਗੇ। ਜਦੋਂ ਸਵਾਸ ਅੰਦਰ ਜਾਊਗੀ ਤਾਂ ਆਪਾਂ ਵਾਹ, ਜਦੋਂ ਬਾਹਰ ਨੂੰ ਸਵਾਸ ਆਊਗੀ ਉਦੋਂ ਕਰਾਂਗੇ ਗੁਰੂ ਵਾਹਿਗੁਰੂ, ਇੱਦਾਂ ਕਵਾਂਗੇ। ਵਾਹਿ ਕਵਾਂਗੇ ਤਾਂ ਸਵਾਸ ਅੰਦਰ ਲੈਣੀ ਹੈ, ਜੇ ਗੁਰੂ ਕਵਾਂਗੇ ਤਾਂ ਉਦੋਂ ਸਵਾਸ ਬਾਹਰ ਛੱਡਣੀ ਹੈ। ਜਦੋਂ ਆਪਾਂ ਬੋਲ ਰਹੇ ਹੋਵਾਂਗੇ ਉਦੋਂ ਆਪਾਂ ਇਹ ਪ੍ਰਕਿਰਿਆ ਨਹੀਂ ਕਰਨੀ, ਕਿਉਂਕਿ ਉਦੋਂ ਸਿਰਫ ਆਪਾਂ ਬੋਲਣ ਕੰਨੀ ਹੀ ਧਿਆਨ ਦੇਣਾ ਤੇ ਧਿਆਨ ਇੱਥੇ ਲਾ ਕੇ ਰੱਖਣਾ ਹੈ। ਧਿਆਨ ਜੋ ਹੈ ਆਪਣਾ ਤ੍ਰਿਕੁਟੀ ਦੇ ਅੰਦਰ ਲਗਾ ਕੇ ਰੱਖਣਾ ਹੈ, ਤਾਂ ਜੋ ਆਪਾਂ ਅੱਗੇ ਮੰਨ ਲਓ ਧਿਆਨ ਉੱਪਰ ਨੂੰ ਚੜ੍ਹਦਾ ਜਾਵੇ। ਧਿਆਨ ਨੂੰ ਇੱਥੇ ਜੋੜ ਕੇ ਰੱਖਣਾ ਹੈ ਜਾਂ ਤੁਸੀਂ ਇੱਥੇ ਵੀ ਲਗਾ ਕੇ ਰੱਖ ਸਕਦੇ ਹੋ, ਇੱਥੇ ਜੋੜ ਕੇ ਰੱਖਣਾ ਹੈ। ਮੇਨ ਇੱਥੇ ਹੀ ਧਿਆਨ ਰੱਖਣਾ ਹੈ, ਕਿਉਂਕਿ ਕੋਸ਼ਿਸ਼ ਕਰਨੀ ਹੈ ਤੇ ਸ਼ਬਦ ਦੇ ਅੰਦਰ ਧਿਆਨ ਰੱਖਣਾ ਹੈ, ਸ਼ਬਦ ਨੂੰ ਵੀ ਧਿਆਨ ਰੱਖਣਾ, ਇਸ ਚੀਜ਼ ਦੇ ਵੀ ਧਿਆਨ ਰੱਖਣਾ ਹੈ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਬਸ, ਠੀਕ ਹੈ ਜੀ। ਬਾਕੀ ਸ਼ਬਦ ਆਪਣੇ ਆਪ ਕਰਾਮਾਤ ਕਰਦਾ ਹੈ, ਸ਼ਬਦ ਆਪਣੇ ਆਪ ਆਪਣਾ ਧਿਆਨ ਉੱਪਰ ਲੈ ਜਾਵੇਗਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਸਾਰੇ ਗੁਰੂ ਪੀਰਾਂ ਨੇ ਸ਼ਬਦ ਦੀ ਹੀ ਵਡਿਆਈ ਕੀਤੀ, ਨਾਮ ਦੀ ਵਡਿਆਈ ਕੀਤੀ ਹੈ। ਜੋ ਗੁਰ ਸ਼ਬਦ ਹੈ, ਗੁਰ ਸ਼ਬਦ ਹੀ ਪਰਮਾਤਮਾ ਦੇ ਨਾਲ ਮੇਲ ਕਰਾ ਸਕਦਾ ਹੈ, ਠੀਕ ਹੈ ਜੀ। ਸੋ ਆਪਾਂ ਸਿਮਰਨ ਕਰਦੇ ਹਾਂ, ਹੁਣ ਸ਼ੁਰੂ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹ
ਵਾਹਿਗੁਰੂ। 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 ਹੁਣ ਸਵਾਸ ਹੌਲੀ ਹੌਲੀ ਜਦੋਂ ਅੰਦਰ ਖਿੱਚਣੀ ਹੈ ਉਦੋਂ ਵਾਹਿ, ਜਦੋਂ ਸਵਾਸ ਬਾਹਰ ਛੱਡਣੀ ਹੈ ਉਦੋਂ ਗੁਰੂ ਸ਼ਬਦ ਦਾ ਉਚਾਰਨ ਮਨ ਦੇ ਅੰਦਰ ਕਰਨਾ ਹੈ।
ਹੁਣ ਆਪ ਕੋਸ਼ਿਸ਼ ਕਰਾਂਗੇ ਸਿਮਰਨ ਨੂੰ ਦੁਬਾਰਾ। ਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਹਿ। ਅੱਜ ਦੀ ਜੋ ਨਾਮ ਜਪਣ ਦਾ ਸਮਾਂ ਜਾਂ ਲੜੀ ਜਾਂ ਜੋ ਵੀ ਕਹਿ ਲਓ, ਉਸ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਆਪਾਂ ਕੱਲ੍ਹ ਨੂੰ ਫਿਰ ਇਸੇ ਸਮੇਂ ਤੇ ਵਾਹਿਗੁਰੂ ਸਿਮਰਨ ਕਰਨ ਦੀ ਪੁਰਜੋਰ ਕੋਸ਼ਿਸ਼ ਕਰਾਂਗੇ, ਕਿਉਂਕਿ ਵਾਹਿਗੁਰੂ ਦਾ ਬਹੁਤ ਬੇਅੰਤ ਹੈ। ਉਸ ਨੇ ਹੀ ਬਾਂਹ ਫੜ ਕੇ ਆਪਾਂ ਨੂੰ ਆਪਣੇ ਨਾਮ ਨਾਲ ਜੋੜਨਾ ਹੈ। ਸੋ ਵਾਹਿਗੁਰੂ ਸਿਮਰਨ ਰੋਜ਼ਾਨਾ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰੋ। ਕੋਈ ਚਿੰਤਾ, ਭਾਵਨਾ, ਕਾਮਨਾ ਨਹੀਂ ਸਤਾ ਸਕਦੀ ਜੇ ਤੁਸੀਂ ਫ੍ਰੀ ਟਾਈਮ ਦੇ ਵਿੱਚ ਸਿਮਰਨ ਕਰਦੇ ਆ। ਜਦੋਂ ਤੁਸੀਂ ਫ੍ਰੀ ਆ, ਤੁਸੀਂ ਆਪਦਾ ਵਾਹਿਗੁਰੂ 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 ਸਿਮਰਨ ਕਰੋ। ਵਾਹਿਗੁਰੂ ਦਾ ਸਿਮਰਨ ਕਰਨ ਨਾਲ ਕਿਸੇ ਪ੍ਰਕਾਰ ਦੀ ਵੀ ਚਿੰਤਾ ਨਹੀਂ ਸਤਾ ਸਕਦੀ। ਜਦੋਂ ਆਪਣਾ ਮਨ ਵਿਹਲਾ ਸ਼ੈਤਾਨ ਦਾ ਘਰ ਹੋ ਜਾਂਦਾ, ਉਦੋਂ ਆਪਾਂ ਨੂੰ ਚਿੰਤਾ ਆਉਂਦੀ ਹੈ। ਸੋ ਵਾਹਿਗੁਰੂ ਦਾ ਸਿਮਰਨ ਕਰੋ ਵੱਧ ਤੋਂ ਵੱਧ, ਜਿੰਨਾ ਹੋ ਸਕੇ ਵਾਹਿਗੁਰੂ ਦਾ ਸਿਮਰਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ, ਕਿਉਂਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸਿਮਰਨ ਕਰਨ ਲਈ ਆਪਾਂ ਆਏ ਹਾਂ ਇੱਥੇ ਮਨੁੱਖਾ ਦੇਹੀ ਦੇ ਵਿੱਚ, 84 ਲੱਖ ਜੂਨਾਂ ਭੁਗਤ ਕੇ ਸਿਮਰਨ ਕਰਨ ਵਾਸਤੇ ਇੱਥੇ ਉਪਸਥਿਤ ਹੋਏ ਹਾਂ। ਸੋ ਸਿਮਰਨ ਕਰਕੇ, ਸਿਮਰਨ ਦਾ ਆਸਰੇ ਹੀ ਆਪਾਂ ਵਾਹਿਗੁਰੂ ਦੇ ਚਰਨਾਂ ਦੇ ਓਟ ਆਸਰੇ ਵਿੱਚ ਪਹੁੰਚ ਸਕਦੇ ਹਾਂ, ਵਾਹਿਗੁਰੂ ਦੇ ਦਰਸ਼ਨ ਪ੍ਰਾਪਤ ਕਰ ਸਕਦੇ ਹਾਂ, ਵਾਹਿਗੁਰੂ ਦਾ ਪ੍ਰਕਾਸ਼ ਪ੍ਰਾਪਤ ਕਰ ਸਕਦੇ ਹਾਂ। ਜਦੋਂ ਪ੍ਰਕਾਸ਼ ਜਾਂ ਚਾਨਣ ਆਪਾਂ ਨੂੰ ਹੋ ਜਾਵੇਗਾ ਤਾਂ ਆਪਣਾ ਜੀਵਨ ਜਨਮ ਮਰਨ ਜੋ ਹੈ ਕੱਟਿਆ ਜਾਵੇਗਾ, 84 ਲੱਖ ਜੂਨਾਂ ਤੋਂ ਆਪਾਂ ਫ੍ਰੀ ਹੋ ਜਾਵਾਂਗੇ। ਸੋ ਆਪਾਂ ਸਿਮਰਨ ਵੱਲ ਵੱਧ ਤੋਂ ਵੱਧ ਧਿਆਨ ਦੇਣਾ। ਹਰ ਸਮੇਂ ਕਿਸੇ ਦੀ ਨਿੰਦਾ ਚੁਗਲੀ, ਕਿਸੇ ਦਾ ਮਾੜਾ ਸੋਚਣਾ ਬੰਦ ਕਰ ਦੇਣਾ ਹੈ। ਆਪਣੇ ਆਪ ਹੀ ਬੰਦ ਹੋ ਜਾਏਗਾ ਜਦੋਂ ਆਪਾਂ ਸਿਮਰਨ ਵੱਲ ਧਿਆਨ ਲਾ ਲਿਆ ਨਾ। ਜਿਵੇਂ ਜਦੋਂ ਆਪਾਂ ਫ੍ਰੀ ਬੈਠੇ ਹਾਂ, ਮੋਬਾਈਲ ਘੱਟ ਚਲਾਓ, ਵੱਧ ਤੋਂ ਵੱਧ ਸਿਮਰਨ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਸ਼ਿਸ਼ ਕਰੋ ਮਨ ਦੇ ਅੰਦਰ ਅੰਦਰ ਵਾਹਿਗੁਰੂ। ਉੱਚੀ ਬੋਲਣ ਦਾ ਮਤਲਬ ਇਹ ਹੁੰਦਾ, ਆਪਾਂ ਪ੍ਰੈਕਟਿਸ ਕਰ ਰਹੇ ਹਾਂ, ਆਪਣੇ ਮਨ ਨੂੰ ਆਦਤ ਪਾਉਣੀ ਆਪਾਂ ਵੀ ਆਪਾਂ ਸਿਮਰਨ ਕਰਨਾ ਹੈ। ਸੋ ਸਿਮਰਨ ਨਾਲ ਜੁੜੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।